ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ YouTube channel ਤੇ ਆਪਣੇ ਤੇ ਮਿਸਟਰ ਪੰਜਾਬ। ਅੱਜ ਆਪਾਂ ਪਹੁੰਚ ਗਏ ਆ ਬਰਾੜ ਟਰੈਕਟਰ ਡੀਲਰ ਤੇ ਅੱਜ ਤੁਹਾਨੂੰ ਦਿਖਾਵਾਂਗੇ ਟਰੈਕਟਰ। ਬਾਈਆਂ ਕੋਲ ਟਰੈਕਟਰ ਖੜੇ ਆ ਸੈਕਿੰਡ ਹੈਂਡ, ਤੇ ਬਣੇ ਰਹੋ, ਵੀਡੀਓ ਸ਼ੇਅਰ ਕਰ ਦਿਆ ਕਰੋ। ਹਾਂਜੀ ਬਾਈ, ਅੱਜ ਆਪਾਂ ਪਹੁੰਚ ਗਏ ਆ ਬਰਾੜ ਟਰੈਕਟਰ ਜ਼ੀਰੋ ਜ਼ੀਰੋ ਤੇ ਤੇ ਤੁਹਾਨੂੰ ਦਿਖਾਉਣੇ ਆ ਸੈਕਿੰਡ ਹੈਂਡ ਟਰੈਕਟਰ। ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ?
ਠੀਕ ਠੀਕ ਹੈ ਬਾਈ। ਤੇ ਇਹਦੀ ਦੱਸੋ ਬਾਈ, ਟਰੈਕਟਰ ਦੀ ਕੀ ਪੋਜੀਸ਼ਨ ਆ?
ਇਹ ਦੋ ਹਜ਼ਾਰ ਦੋ ਮਾਡਲ ਹੈ ਜੀ।
ਠੀਕ ਹੈ ਜੀ।
ਪੰਜਾਬ ਨੰਬਰ ਹੈ।
ਠੀਕ ਹੈ ਜੀ।
ਚਿੱਪ ਵਾਲੀ ਆਰਸੀ ਹੈ ਇਹਦੀ।
ਠੀਕ ਹੈ।
ਸੈਕੰਡ ਓਨਰ ਆ, ਆਪਣੇ ਬਠਿੰਡੇ ਚ ਨਾ ਹੈਗਾ।
ਠੀਕ ਹੈ ਜੀ। ਟਾਇਰ ਕਿੰਨੇ ਪੈਸੇ?
ਇੰਜਨ ਗੇਅਰ ਪੂਰਾ ਵਧੀਆ। ਅਗਲੇ ਟਾਇਰ ਤਾਂ ਵੀਰੇ ਨਵੇਂ ਵਰਗੇ ਆ। ਪਿਛਲੇ ਟਾਇਰ ਮੰਨ ਲਓ ਸੱਤਰ ਤੋਂ ਪਚੱਤਰ ਪੈਸੇ, ਐਮਆਰਐਫ ਦੇ ਚੌਦਾਂ ਨੂੰ ਅਠਾਈ।
ਠੀਕ ਹੈ ਬਾਈ।
ਓਰੀਜਨਲ ਪੇਂਟ ਦੇ ਵਿੱਚ ਆ, ਕੋਈ ਪੇਂਟ ਨਹੀਂ ਹੋਇਆ ਵਾ।
ਹੈ। ਠੀਕ ਹੈ ਬਾਈ।
ਮਗਰਾੜ ਵੀ ਓਰੀਜਨਲ ਨਾਲ ਦੀ।
ਠੀਕ ਹੈ ਜੀ। ਚਲੋ, ਉਹ ਤੋਂ ਬਾਅਦ ਅਗਲਾ ਟਰੈਕਟਰ ਬਾਈ।
ਇਹ ਦੋ ਹਜ਼ਾਰ ਛੇ ਮਾਡਲ ਹੈ ਜੀ।
ਠੀਕ ਹੈ ਜੀ।
ਡਬਲ ਕਲੱਚ ਹੈ, ਟਾਇਰ ਸੱਤਰ ਪਚੱਤਰ ਪੈਸੇ ਆ, ਸਾਰਾ ਓਰੀਜਨਲ ਟਰੈਕਟਰ ਹੈ ਜੀ।
ਠੀਕ ਹੈ ਜੀ। ਅੱਗੇ ਆ ਗਿਆ ਸੋਨਾਲੀਕਾ ਪੈਂਤੀ ਦੀ ਹੈ ਜੀ।
ਸੋਨਾਲੀਕਾ ਪੈਂਤੀ ਜੀ, ਪੰਜਾਬ ਨੰਬਰ ਹੈ, ਮਾਡਲ ਦੋ ਹਜ਼ਾਰ ਬਾਰਾਂ, ਫੁੱਲ ਟੌਪ ਹੈ, ਤੇਲ ਬ੍ਰੇਕ ਹੈ, ਡਬਲ ਕਲੱਚ ਹੈ, ਟਾਇਰ ਅੱਸੀ ਪੈਸੇ ਨੇ।
ਠੀਕ ਹੈ।
ਕੰਡੀਸ਼ਨ ਤੁਸੀਂ ਦਿਖਾ ਦਿਓ।
ਰੰਗ ਪੇਂਟ ਬਾਈ?
ਰੰਗ ਪੇਂਟ ਸਾਰਾ ਓਰੀਜਨਲ ਹੈ।
ਠੀਕ ਹੈ ਬਾਈ।
ਹਾਂ, ਇੰਜਨ ਗੇਅਰ ਦਾ ਵੀ ਬਹੁਤ ਜ਼ਿਆਦਾ ਵਧੀਆ, ਕੱਲਾ ਕਲੱਚ ਕਲੱਚ ਖੁੱਲਿਆ, ਬਾਕੀ ਸਾਰਾ ਟਰੈਕਟਰ ਸ਼ੀਲਡ ਹੈ।
ਠੀਕ ਹੈ ਜੀ ਬਾਈ। ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਫਾਰਮ ਸੱਠ ਬਾਈ।
ਫਾਰਮ ਟਰੈਕ ਸੱਠ ਹੈ ਜੀ, ਸੁਪਰ ਮੈਕਸ ਆ, ਫੁੱਲ ਟੌਪ ਮਾਡਲ ਹੈ, ਗਿਆਰਾਂ ਮਾਡਲ ਆ।
ਠੀਕ ਹੈ ਬਾਈ ਜੀ।
ਠੀਕ ਆ, ਪਾਵਰ ਸਟੀਅਰ ਨਾਲ ਤੇਲ ਬ੍ਰੇਕ ਆ, ਰਿਵਰਸ ਪੀਟੀਓ ਵਾਲਾ, ਪੰਜਾਬ ਨੰਬਰ ਹੈ ਇਹ ਵੀ ਜੀ।
ਠੀਕ ਹੈ ਜੀ। ਟਾਇਰਾਂ ਦੀ ਪੋਜੀਸ਼ਨ ਬਾਈ ਦੱਸ ਦਿਓ।
ਟਾਇਰ ਸੱਤਰ ਪਚੱਤਰ ਪੈਸੇ ਦੁਬਾਰਾ ਦੇ ਆ ਜੀ, ਨਾਲ ਦੇ ਨਹੀਂ ਹੈਗੇ।
ਠੀਕ ਹੈ ਬਾਈ।
ਹਾਂ, ਦੂਰੀ ਯਾਰ ਦੇ ਆ, ਦੋ ਹਜ਼ਾਰ ਅਠਾਰਾਂ ਦੇ ਵਿੱਚ ਦੁਬਾਰਾ ਲੱਗੇ ਹੋਏ।
ਠੀਕ ਹੈ ਬਾਈ। ਅੱਗੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ ਦੀ।
ਸੋਨਾਲੀਕਾ ਸੱਤ ਸੌ ਪੰਜਾਹ, ਬਾਰਾਂ ਮਾਡਲ ਹੈ, ਪੰਜਾਬ ਨੰਬਰ ਹੈ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਜੀ। ਬਹੁਤ ਜ਼ਿਆਦਾ ਸਾਫ਼ ਕੰਡੀਸ਼ਨ ਹੈ, ਟਾਇਰ ਪਚੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ।
ਠੀਕ ਹੈ ਬਾਈ।
ਇੰਜਨ ਗੇਅਰ ਦਾ ਬਹੁਤ ਜ਼ਿਆਦਾ ਵਧੀਆ ਟਰੈਕਟਰ ਹੈ ਇਹ, ਹੈਗਾ ਫੁੱਲ ਟੌਪ ਮਾਡਲ ਹੈ।
ਠੀਕ ਹੈ ਬਾਈ।
ਹਾਂ।
ਦਿਖਾ ਦਿਓ ਬਾਈ ਚੰਗੀ ਤਰ੍ਹਾਂ। ਉਸ ਤੋਂ ਬਾਅਦ ਅਗਲਾ ਆ ਗਿਆ ਮਹਿੰਦਰਾ ਚਾਰ ਸੌ ਪਚੱਤਰ।
ਮਹਿੰਦਰਾ ਚਾਰ ਸੌ ਪਚੱਤਰ ਹੈ ਜੀ, ਇਹ ਵੀ ਪੰਜਾਬ ਨੰਬਰ ਟਰੈਕਟਰ ਹੈ।
ਠੀਕ ਹੈ ਜੀ।
ਸੈਕੰਡ ਪਾਰਟੀ ਦੇ ਨਾਂ ਹੈ, ਡਬਲ ਕਲੱਚ ਹੈ।
ਠੀਕ ਹੈ, ਡਬਲ ਕਲੱਚ ਆ ਗਿਆ ਬਾਈ।
ਹਾਂ, ਤਾਂ ਇਹਦੇ ਬੈਕ ਵਾਲੇ ਟਾਇਰ ਹੈਗੇ ਜੀ ਪੈਂਹਠ ਪੈਸੇ, ਅਗਲੇ ਟਾਇਰ ਤਾਂ ਨਵੇਂ ਵਰਗੇ ਹੀ ਆ। ਇੰਜਨ ਗੇਅਰ ਦਾ ਬਹੁਤ ਜ਼ਿਆਦਾ ਵਧੀਆ, ਰੰਗ ਰੂਪ ਦਾ ਸਾਰਾ ਓਰੀਜਨਲ।
ਠੀਕ ਹੈ ਬਾਈ। ਚਲੋ ਜੀ, ਉਸ ਤੋਂ ਬਾਅਦ ਅਗਲਾ ਛੱਤੀ ਵੀਹ ਆ ਗਿਆ, ਪੁਰਾਣਾ ਖੁੰਡ।
ਹਜੇ ਵੀ ਖੜਾ ਰੋਅਬ ਮਾਰਦਾ ਪੂਰਾ ਟਰੈਕਟਰ, ਬਹੁਤ ਸੋਹਣਾ ਟਰੈਕਟਰ ਆ। ਇਹਦੀ ਪੋਜੀਸ਼ਨ ਦੱਸੋ ਬਾਈ।
ਕੰਡੀਸ਼ਨ ਇਹਦੇ ਟਾਇਰ ਅੱਸੀ ਪੈਸੇ ਆ ਜੀ ਚਾਰੇ।
ਹਾਂਜੀ।
ਕੰਪਨੀ ਦਾ ਡਬਲ ਕਲੱਚ ਹੈ।
ਅੱਛਾ ਬਾਈ।
ਹਾਂ, ਕੰਪਨੀ ਦਾ ਡਬਲ ਕਲੱਚ ਹੈ ਜੀ। ਪੰਜਾਬ ਦਾ ਨੰਬਰ ਹੈ। ਇੰਜਨ ਗੇਅਰ ਦਾ ਬਹੁਤ ਵਧੀਆ, ਰੰਗ ਰੂਪ ਬਹੁਤ ਵਧੀਆ, ਮਗਰਾੜ ਨਾਲ ਦੇ ਆ। ਹਲਕੀ ਫੁਲਕੀ ਮਗਰਾੜਾਂ ਦੀ ਟੱਚਿੰਗ ਜ਼ਰੂਰ ਹੋਈ ਵੀ ਆ।
ਠੀਕ ਆ।
ਬਾਕੀ ਸਾਰਾ ਟਰੈਕਟਰ ਓਰੀਜਨਲ ਆ।
ਹੂੰ, ਰੰਗ ਬਹੁਤ ਸੋਹਣਾ ਪਿਆ ਬਾਈ, ਟਰੈਕਟਰ ਬਹੁਤ ਸੋਹਣਾ ਲੱਗ ਰਿਹਾ ਖੜਾ। ਤੇ ਆਪਣਾ ਬਾਈ ਐਡਰੈਸ ਦੱਸ ਦਿਓ ਜੀ।
ਐਡਰੈਸ ਆਪਣਾ ਹੈਗਾ ਜੀ ਮੁਕਤਸਰ ਤੋਂ ਜਿਹੜੀ ਰੋਡ ਬਠਿੰਡੇ ਮੁਕਤਸਰ ਤੋਂ ਬਠਿੰਡੇ ਨੂੰ ਰੋਡ ਜਾਂਦੀ ਆ, ਉਹਦੇ ਉੱਤੇ ਦਿਉਣ ਪਿੰਡ ਆ ਜੀ।
ਹਾਂਜੀ। ਠੀਕ ਹੈ ਜੀ।
ਜਿਵੇਂ ਬਾਬਾ ਫਰੀਦ ਕਾਲਜ ਵਾਲਾ ਪਿੰਡ ਕਹਿ ਦਿੰਦੇ ਆਪਾਂ, ਦਿਉਣ ਪਿੰਡ ਆ ਜੀ।
ਹਾਂਜੀ ਹਾਂਜੀ, ਬਾਬਾ ਫਰੀਦ ਮਸ਼ਹੂਰ ਆ।
ਮੁਕਤਸਰ ਤੋਂ ਮੰਨ ਲਓ ਤੀਹ ਕਿਲੋਮੀਟਰ ਹੈ, ਬਠਿੰਡੇ ਤੋਂ ਪੰਦਰਾਂ ਕਿਲੋਮੀਟਰ ਹੈ।
ਤੇ ਬਠਿੰਡੇ ਤੋਂ। ਠੀਕ ਹੈ ਬਾਈ ਜੀ।
ਰੋਡ ਦੇ ਉੱਪਰ ਆ ਜੀ ਆਪਣਾ, ਬਰਾੜ ਟਰੈਕਟਰ ਦੇ ਨਾਂ ਤੇ ਹੈਗਾ।
ਤੇ ਨੰਬਰ ਬੋਲ ਦਿਓ ਬਾਈ ਜੀ ਆਪਣਾ।
ਨੰਬਰ ਛਿਆਨਵੇਂ ਪੰਜ ਸੌ ਇਕੱਤੀ ਜੀ, ਡਬਲ ਜ਼ੀਰੋ ਚਾਰ ਸੌ ਨੜਿਨਵੇਂ ਜੀ।
ਠੀਕ ਹੈ ਜੀ। ਠੀਕ ਹੈ ਜੀ, ਛਿਆਨਵੇਂ ਪੰਜ ਸੌ ਇਕੱਤੀ ਜ਼ੀਰੋ ਜ਼ੀਰੋ ਚਾਰ ਨੌਂ ਨੌਂ।
ਹਾਂ,
ਆ ਬਾਈ ਦਾ ਨੰਬਰ ਆ ਤੇ ਬਾਈ ਨਾਲ ਕਰ ਲਓ ਸੰਪਰਕ।
ਜੇ ਕਿਸੇ ਵੀਰ ਨੇ ਸਿੰਗਲ ਸਿੰਗਲ ਟਰੈਕਟਰ ਦੀ ਵੀਡੀਓ ਦੇਖਣੀ ਹੋਵੇ ਤਾਂ ਇੰਸਟਾਗ੍ਰਾਮ ਤੇ ਆਪਣਾ ਪੇਜ ਆ, ਉਹਨੂੰ ਫੋਲੋ ਕਰ ਲੈਣ, ਬਰਾੜ ਟਰੈਕਟਰ ਜ਼ੀਰੋ ਜ਼ੀਰੋ ਬਾਈ।
ਠੀਕ ਆ, ਬਾਈ ਦੇ ਇੰਸਟਾਗ੍ਰਾਮ ਪੇਜ ਨੂੰ ਕਰ ਲਓ ਫੋਲੋ ਬਾਈ, ਤੇ ਉਹਦੇ ਬਾਈ ਵੀਡੀਓ ਪਾਉਂਦਾ ਹੀ ਰਹਿੰਦਾ ਟਰੈਕਟਰਾਂ ਦੀਆਂ, ਤੇ ਬਾਈ ਨਾਲ ਕਰ ਲਓ ਕੰਟੈਕਟ। ਤੇ ਬਾਈ ਜੇ ਇੱਥੇ ਕੋਈ ਨੇੜੇ ਤੇੜੇ ਵੀ ਕਿਰਾਏ ਵਾਸਤੇ ਵੀ ਮਿਲ ਜਾਂਦਾ ਟਰੈਕਟਰ?
ਹਾਂ, ਕਿਰਾਏ ਵਾਸਤੇ ਜਿਹੜਾ ਵੀਰੇ ਆਪਣਾ ਆਪ ਦਾ ਬੰਦਾ, ਆਪਣਾ ਜਾਣਕਾਰ ਬੰਦਾ, ਉਹਨੂੰ ਤਾਂ ਦੇ ਦਿੰਦੇ ਆ ਵੀਰੇ, ਉਹ ਦੂਰ ਨਹੀਂ ਜ਼ਿਆਦਾ ਦਿੰਦੇ।
ਠੀਕ ਆ ਬਾਈ। ਠੀਕ ਆ ਬਾਈ।
ਹਾਂ, ਜੇ ਕੋਈ ਆਪਣਾ ਆਪ ਦਾ ਖਾਸ ਬੰਦਾ, ਜਿਵੇਂ ਆਪਣੇ ਲੋਕਲ ਪਿੰਡਾਂ ਦੇ ਬੰਦੇ ਆ ਜਾਂ ਆਪਣੇ ਕੋਈ ਪਿੰਡ ਦਾ ਬੰਦਾ, ਕੋਈ ਛੋਟਾ ਜ਼ਿਮੀਂਦਾਰ ਆ ਪੰਜ ਸੱਤ ਕਿੱਲਿਆਂ ਵਾਲਾ, ਉਹਨੂੰ ਲੋੜ ਹੁੰਦੀ ਆ ਕੋਈ ਦੋ ਦਿਹਾੜੀਆਂ ਚਾਰ ਦਿਹਾੜੀਆਂ, ਉਹ ਦੇ ਦਿੰਦੇ ਆ ਉਸ ਬੰਦੇ ਨੂੰ।
ਹਾਂਜੀ ਹਾਂਜੀ। ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ, ਚਲੋ ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ।
ਠੀਕ ਹੈ ਬਾਈ।